ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਤੇ ਅੱਜ ਤੁਹਾਨੂੰ ਇੱਕੋ ਹੀ ਜਰਸੀ ਤੁਹਾਨੂੰ ਵਿਖਾਉਣੀ, ਅੱਗੇ ਵੀ ਜਰਸੀਆਂ ਹੀ ਆ ਜਰਾ, ਇੱਕ ਦੋ ਜਰਸੀਆਂ ਉੱਧਰ ਵੱਜੀਆਂ ਤੇ ਕੁਛ ਪਸ਼ੂ ਉੱਧਰ ਵੀ ਆ। ਤੇ ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਉਹਨਾਂ ਦਾ, ਤੇ ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਸਾਰੀਆਂ ਰੱਖੀਆਂ ਵਾ। ਤੇ ਅੱਜ ਇੱਕੋ ਹੀ ਗਾਂ ਜਿਹੜੀ ਆ ਜਰਸੀ ਵਿਕਾਊ ਕੀਤੀ ਆ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ
ਵੀਰ ਜੀ, ਮਨਪ੍ਰੀਤ ਸਿੰਘ ਨਾਂ ਜੀ ਆਪਣਾ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਐਡਰੈਸ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਇਹ ਅਜਨਾਲੇ ਤੋਂ ਰਮਦਾਸ ਰੋਡ 'ਤੇ ਪੈ ਜਾਂਦਾ ਜੀ। ਇਹ ਅਜਨਾਲੇ ਤੋਂ ਸੱਤ ਕਿਲੋਮੀਟਰ ਦੂਰ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
Phone seven five two six double nine one nine one nine.
ਹਾਂਜੀ, ਠੀਕ ਹੈ।
ਹਾਂਜੀ।
ਤੇ ਦੁੱਧ ਦਾ ਕੰਮ ਫਿਰ ਆਪਣਾ ਵਪਾਰ ਦਾ ਕੰਮ ਨਹੀਂ ਹੈ ਹਨਾ?
ਆਪਣਾ ਜੀ ਦੁੱਧ ਦਾ ਕੰਮ ਹੈ। ਨਹੀਂ, ਵਪਾਰ ਦਾ, ਘਰ ਦੀਆਂ ਸਾਰੀਆਂ ਵਹਿੜਾਂ ਨੇ ਤੇ ਉਨੀਆਂ ਕੁ ਰੱਖੀ ਦੀਆਂ ਜਿੰਨੀਆਂ ਸਾਂਭੀਆਂ ਜਾਣ।
ਇਹ ਘਰ ਦੀਆਂ ਹੀ ਆ ਸਾ।
ਅੱਜ ਕੱਲ੍ਹ ਤੁਹਾਨੂੰ ਬੰਦੇ ਦਾ ਵੀ ਔਖਾ, ਤੇ ਜਿੰਨੀਆਂ ਸਾਂਭੀਆਂ ਉਨੀਆਂ ਰੱਖੀ ਦੀਆਂ ਨੇ।
ਅੱਛਾ।
ਦੁੱਧ ਦਾ ਕੰਮ ਹੈ ਆਪਣਾ, ਵਪਾਰ ਦਾ ਨਹੀਂ ਹੈ।
ਅੱਛਾ, ਠੀਕ ਹੈ।
ਹਾਂ,
ਤੇ ਇਹ ਕਿਉਂ ਵੇਚਦੇ ਨਹੀਂ ਫਿਰ?
ਇਹ ਫਿਰ ਬੰਦੇ ਕੋਲੋਂ ਨਹੀਂ ਇੰਨੀਆਂ ਸਾਂਭੀਆਂ ਜਾਂਦੀਆਂ, ਚਾਰ ਪੰਜ ਇੰਨੀਆਂ ਹੀ ਰੱਖੀ ਦੀਆਂ ਨੇ। ਇਹ ਬਾਕੀ ਤਿਆਰ ਹੈ ਹੁਣ ਬਿਲਕੁਲ ਪੂਰੀ।
ਅੱਛਾ, ਕੁਝ ਨਾਲ ਵੱਛੀਆਂ ਵੱਛੀਆਂ ਵੀ ਰਲ ਗਈਆਂ ਨੇ
ਹਾਂ, ਨਾਲ ਵੱਛੀਆਂ ਵੁੱਛੀਆਂ ਉਹ ਦੋ ਤਿੰਨ ਵੱਛੀਆਂ ਨਾਲ ਤਿਆਰ ਹੁੰਦੀਆਂ ਨੇ।
ਉਧਰ ਬੰਨੀਆਂ ਜਿਹੜੀਆਂ ਵੱਛੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਫਿਰ ਉਹੀ ਜਿੰਨਾ ਕੁ ਸਾਂਭੀਆਂ ਜਾਂਦੀਆਂ ਉਹ ਉਹਦਾ ਕੀ ਫਾਇਦਾ ਜ਼ਿਆਦੀਆਂ ਰੱਖੀ ਜਾਓ ਤੇ ਬਾਅਦ ਚ ਸਾਂਭੀਆਂ ਨਾ ਜਾਣ।
ਉਹ ਜਿੰਨਾ ਕੁ ਸਾਂਭਿਆ ਜਾਵੇ ਉਹਨਾਂ ਜੀ, ਬਸ ਬਸ ਹੋਰ। ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀ ਜੀ ਤੀਜੇ ਸੂਏ ਸੂਣੀ ਜੀ, ਐਵੇਂ ਝੂਠ ਹੈ, ਦੂਜੇ ਸੂਣੀ ਹੈ ਜਾਂ ਦੋ ਸੂਣੀ ਹੈ, ਤੀਜੇ ਸੂਏ ਸੂਣੀ ਜੇ।
ਤੀਸਰਾ ਸੂਆ ਸੂਣਾ ਹੈ।
ਸਤਾਰਾਂ ਕਿੱਲੋ ਅਠਾਰਾਂ ਕਿਲੋ ਦੁੱਧ ਸੱਜਰ ਸੂਇਆ ਜੀ। ਪਿਛਲੇ ਪਿਛਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਸੱਜਰ ਸੂਇਆ।
ਪਿਛਲੇ ਸੂਏ ਜਿਹੜਾ ਤੁਸੀਂ, ਅੱਛਾ, ਜਿਹੜਾ ਇਹਨੇ ਚਵਾਇਆ ਵਾ ਹਨਾ, ਕਿੰਨਾ ਕੁ ਟਾਈਮ ਲੈ ਜਾਊਗੀ ਜੀ?
ਹਾਂਜੀ ਹਾਂਜੀ ਹਾਂਜੀ। ਇਹ ਵੱਧ ਤੋਂ ਵੱਧ ਤੁਸੀਂ ਵੇਖੋ ਭਾਵੇਂ ਦਸ ਕੁ ਦਿਨ ਹੀ ਭਾਵੇਂ ਲੈ ਜੇ, ਕਿਉਂਕਿ ਦਹੀਂ ਆ, ਦੁੱਧ ਦਾ ਤਾਂ ਲਾਹੁਣ ਦੀ ਆ ਵੇਖੋ।
ਅੱਛਾ, ਠੀਕ ਹੈ।
ਇਹਦੇ ਹਲੇ ਤਾਂ ਭਾਵੇਂ ਚੱਲ ਢਿੱਲਾ ਢੁੱਲਾ ਹੈਗੀਆਂ ਨੇ।
ਅਜੇ ਚੰਗੀ ਭਰਨੀ ਆ ਹਨਾ ਇਹ?
ਹਾਂ, ਹਲੇ ਤੇ ਆਹ ਵੇਖੋ ਕਿੱਥੇ ਹੋਣਾ ਇਹਨੇ, ਤੇ ਵੱਧ ਤੋਂ ਵੱਧ ਦਸ ਕੁ ਦਿਨ ਕੱਢਦੇ ਇਹਨੇ।
ਠੀਕ ਹੈ। ਆ ਥਾਂ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਆ ਆਪਾਂ, ਤਾਂ ਮਿਲਕ ਵੇਨ ਵੀ ਚੰਗੀ ਲੱਗੀ ਆ। ਅਜੇ ਤਿਆਰ ਹੋਣੀ ਆ, ਭਰਨੀ ਆ ਅਜੇ ਪੂਰੀ ਹਨਾ। ਖੋਲੋ ਹਾਂ ਫਿਰ ਤੋਰ ਦਈਏ ਕਰੀ ਨਾ, ਉਧਰ ਨੂੰ ਤੋਰ ਦੋ। ਹਾਂ, ਦੇਖ ਸਕਦੇ ਹੈਗੀ ਜਿਹੜੀ ਜਰਸੀ ਆ, ਬਾਕੀ ਅਜੇ ਚੰਗੀ ਤਿਆਰ ਹੋਣੀ ਆ ਥੱਲੇ। ਲੈ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਬੇਲ ਵੀ ਇਹਦੀ ਚੰਗੀ ਆ। ਹਾਂ, ਦੇਖ ਸਕਦੇ ਜੀ।
ਨਿੱਗਰ ਆ ਜਿਹੜੀ ਕਿ ਜਾਨ ਵਾਲੀ ਆ, ਉਸ ਤਰ੍ਹਾਂ ਵੀ ਚਲੋ ਸਾਂਭੀ ਸੁੰਭੀ ਵੀ ਚੰਗੀ ਆ।
ਬਸ ਹੁਣ ਤੇ ਦਿਨ ਲਾਗੇ ਲਾਗੇ ਆ, ਹਵਾਨਾ ਹੁਵਾਨਾ ਪੂਰਾ ਭਰਨ ਦੀ ਆ, ਦਿਨੋਂ ਦਿਨ ਹਵਾਨਾ ਭਰਨ ਦੀ ਆ।
ਆ ਬਹਿਣੀ ਵਾਲੇ ਪਾਸੇ ਤਾਂ ਵੀ ਥਣ ਇਹਦੇ ਦੇਖ ਸਕਦੇ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਫਿਰ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ,
ਹਾਂਜੀ ਹਾਂਜੀ, ਆਪਣਾ ਚੈੱਕ ਕਰਕੇ ਪਾਸ ਕਰਕੇ ਖੜੇ ਆ, ਥਣ ਬਿਲਕੁਲ ਓਕੇ ਆ।
ਤੇ ਮੁੱਲ ਫਿਰ ਇਹਦਾ
ਮੁੱਲ ਵੇਖੋ ਦੁੱਧ ਦੇ ਹਿਸਾਬ ਨਾਲ ਤੇ ਨਹੀਂ ਤਾਂ ਪੰਜਾਹ ਵੀ ਕਰੀ ਜਾਂਦੇ ਆ, ਚਾਲੀ ਪੰਤਾਲੀ ਵੀ ਕਰੀ ਜਾਂਦੇ ਆ।
ਜਾਇਜ਼ ਜਿਹਾ ਕਰੀਏ। ਹਾਂਜੀ ਹਾਂਜੀ।
ਮੁੱਲ ਤੇ ਉਹਦਾ ਅਠੱਤੀ ਚਾਲੀ ਹਜ਼ਾਰ ਆ, ਛੱਤੀ ਹਜ਼ਾਰ ਹੀ ਦੇ ਦਾਂਗੇ ਜੋ ਲੈਣ ਦੇਣ ਆ।
ਅੱਛਾ ਅੱਛਾ, ਜੱਸ ਨੌ ਛੱਤੀ ਹਜ਼ਾਰ।
ਹਾਂ, ਛੱਤੀ ਹਜ਼ਾਰ ਰੁਪਏ ਦੀ ਛੋਟ ਕਰ ਦਾਂਗੇ ਚਲੋ ਥੋੜ੍ਹੀ ਬਹੁਤੀ, ਬਾਕੀ ਇਹ 'ਚ ਛੋਟ ਹੀ ਆ, ਕੋਈ ਮਾਨ ਪੂਰਾ।
ਛੋਟ ਛਾੜ ਚਲੋ ਵਿੱਚ ਥੋੜੀ ਬਾਤੀ ਕਰ ਦਿਓ। ਇਹ ਆ ਕਿ ਪੱਕਾ ਜਿਹਾ ਰੇਟ ਰੱਖਿਆ ਵਾ ਕਿ ਕਿਸੇ ਨੂੰ ਜਿ ਜਿੰਨੂੰ ਇੱਥੇ ਕੁ ਪਸੰਦ ਆਉਂਦੀ ਆ ਕੋਈ ਵੀਰ ਫੋਨ ਲਾ ਲੇ ਹਨਾ, ਕੋਈ ਥੋੜਾ ਬਹੁਤਾ ਉੱਪਰ ਥੱਲੇ ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਬਸ ਉਹਨਾਂ ਕੁ ਜਿੰਨੇ ਕੁ ਵੇਚ ਦੇਣੀ ਬਸ ਉਹਨਾਂ ਕੁ ਬਸ ਉਨੀ ਕੁ। ਹਾਂ, ਹਾਂਜੀ ਹਾਂਜੀ, ਬਸ ਬਸ
ਤੇ ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਖੜੇ ਹਨਾ, ਆਪਣੇ ਥਣ ਪਾਸ ਕਰਕੇ ਖੜੇ।
ਬਸ ਘਰੋਂ ਆ ਚੈੱਕ ਕਰਕੇ ਖੜੇ, ਜਿੱਦਾਂ ਮਰਜ਼ੀ ਖੜੇ ਬਸ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।